ਉਹਨੂੰ ਇੱਕ ਗੱਲ ਦੱਸ ਦਿਓ ਵੀ ਚੀਕਾਂ ਤੇਰੀਆਂ ਪਵਾਉਣੀਆਂ ਇੱਕ ਦਿਨ, ਯਾਦ ਰੱਖੀ। ਤੈਨੂੰ ਅੱਜ ਤੱਕ ਕਦੇ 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 ਕੁਝ ਕਿਹਾ ਨਹੀਂਗਾ, ਜਿੱਦਣ ਕਿਹਾ ਨਾ ਤੇਰੀਆਂ ਚੀਕਾਂ ਨਿਕਲ ਜਾਣੀਆਂ। ਇਹੋ ਜਿਹੇ ਪੰਗੇ ਨਾ ਲਿਆ ਕਰ, ਵਧੀਆ ਰਵੇਂ। ਤੈਨੂੰ ਕੋਈ ਗੱਲ ਹੈ, ਕੋਈ ਮੁਸੀਬਤ ਹੈ, ਤੂੰ ਲਿਖਤੀ ਦੇ ਦੇ। ਜੇ ਤੇਰਾ ਮਸਲਾ ਹੱਲ ਨਾ ਹੋਇਆ, ਧਰਨਾ ਤੂੰ ਧਰਨਾ ਲਾਈ, ਤੇਰੇ ਨਾਲ ਬੈਠਾ। ਪਰ ਐਵੇਂ
ਜਿੰਦਾਬਾਦ, ਜਿੰਦਾਬਾਦ, ਐਮਐਲਏ ਗੁਰਲਾਲ ਘਨੌਰ ਜਿੰਦਾਬਾਦ।
ਜਿਹੜੇ ਉਹਦੇ ਨਾਲ ਬੈਠੇ ਸੀ, ਤਿੰਨ ਚਾਰ ਤਾਂ ਚੋਰ ਵਿੱਚ ਬੈਠੇ ਸੀ ਉਹਦੇ ਨਾਲ। ਮੈਂ ਕਿਹਾ ਇਹਨਾਂ ਨੂੰ ਤਾਂ ਉਠਾ ਲਾ ਪਹਿਲਾਂ। ਉਹ ਫੋਟੋ ਦਾ ਮੈਨੂੰ ਪਤਾ ਹੀ ਲੇਟ ਲੱਗਿਆ ਤੇ ਇਹ ਘਾਟ ਥੋੜੀ ਜਿਹੀ ਪੰਮੇ ਹਰਾਂ ਦੀ ਹੈ, ਨਹੀਂ ਤੇ ਉਹਦੀ ਤਾਂ ਕੀ ਮਜਾਲ ਸੀ ਵੀ ਧਰਨਾ ਲਾ ਜਾਂਦਾ। ਸੋ ਉਹਨੂੰ ਭਰਾ ਨੂੰ ਵੀ ਦੱਸ ਦਿਓ ਵੀ ਅਸੀਂ ਕੋਈ ਐਸੀ ਰਾਜਨੀਤੀ ਕੀਤੀ ਨਹੀਂ ਤੇ ਕਰਨੀ ਅਸੀਂ ਜਾਣਦੇ ਹਾਂ। ਚਾਹੇ ਆਪਦੇ ਵਾਲੇ ਪਹਿਲਾਂ ਵਾਲੇ ਆਕਾ ਨੂੰ ਪੁੱਛ ਲਈ, ਜਿਹੜਾ ਤੈਨੂੰ ਹਰ ਵਾਰੀ ਐਮਸੀ ਬਣਾਉਂਦਾ ਸੀ ਨਾ, ਉਹ ਤੋਂ ਪੁੱਛ ਲਈ ਵੀ ਕਿਵੇਂ ਕਰਦੇ ਸੀ।
ਐਮਐਲਏ ਗੁਰਲਾਲ ਘਨੌਰ ਜਿੰਦਾਬਾਦ।
ਤੂੰ ਜਾ ਕੇ ਉਹ ਨਹਿਰ ਵਾਲੇ ਪੁਲ ਤੇ ਜਾ ਕੇ ਸੌਦਾ ਕਰਕੇ ਆਉਂਦਾ ਹੁੰਦਾ ਸੀ ਵੀ ਮੈਨੂੰ ਮੇਰੀ ਕਰੀ ਮਿੰਨਤ ਨਾਲ ਐਮਸੀ ਬਣਾ ਦਿਓ। ਐਸਾ ਐਮਸੀ ਬਣਾਵਾਂਗੇ ਜ਼ਿੰਦਗੀ 'ਚ ਯਾਦ ਰੱਖੇਗਾ। ਤੇ ਮੈਂ ਕਿਉਂ ਜੇ ਅਸੀਂ ਗਲਤ ਹਾਂ, ਦਸ ਬੰਦੇ, ਵੀਹ ਬੰਦੇ, ਪੰਜਾਹ ਬੰਦੇ ਰੋਕ ਕੇ ਕਹਿ ਦਿਓ ਗੁਰਲਾਲ ਤੂੰ ਆਹ ਕੰਮ ਗਲਤ ਕੀਤਾ। ਪਰ ਜੇ ਅਸੀਂ ਗਲਤ ਕਰਦੇ ਨਹੀਂ ਤੇ ਫਿਰ ਸਾਡੇ ਨਾਲ ਗਲਤ ਨਾ ਕਰੋ, ਚੰਗੇ ਰਹੋਗੇ। ਮੈਂ ਇੰਸਪੈਕਟਰ ਸਾਹਿਬ ਨੂੰ ਕਹਿ ਦਿੱਤਾ, ਸਾਹਿਬ ਸਿੰਘ ਨੂੰ, ਮੈਂ ਕਿਹਾ ਵੀ ਇੱਕ ਵਾਰੀ ਨੂੰ ਤਕਲੀਫ ਪੁੱਛ ਲੈ ਕੀ ਆ, ਨਹੀਂ ਤਾਂ ਤੂੰ ਹੱਲ ਕਰਦੀ, ਨਹੀਂ ਫਿਰ ਮੈਂ ਕਰ ਦਿਆਂਗਾ। ਕਰਾਂਗਾ ਪਰ ਜ਼ਰੂਰ ਇੱਕ ਵਾਰੀ। ਆਪਾਂ ਕੀਤਾ ਨਹੀਂ, ਬਹੁਤ ਟਾਈਮ ਹੋ ਗਿਆ, ਉਹਨੂੰ ਐਂ ਲੱਗਦਾ ਵੀ ਸ਼ਾਇਦ ਸੁੱਤੇ ਪਏ। ਤੁਸੀਂ ਵੀ ਭਰਾ ਮੇਰੇ ਹੋ, ਜੇ ਤੁਹਾਨੂੰ ਕੋਈ ਤਕਲੀਫ ਹੈ ਕੋਈ ਵੀ, ਤੁਸੀਂ ਇੱਕ ਵਾਰੀ ਮੇਰੇ ਕੋਲ ਆ ਜਾਓ, ਦੱਸ ਦਿਓ ਭਾਈ ਆ ਆਹ ਸਾਨੂੰ ਦੁੱਖ ਤਕਲੀਫ ਹੈ। ਜੇ ਤੁਹਾਡਾ ਮਸਲਾ ਹੱਲ ਨਾ ਹੋਊ ਧਰਨਾ ਲਾ ਦਿਓ, ਫਿਰ ਤੁਹਾਨੂੰ ਖੁੱਲ੍ਹੀ ਛੁੱਟੀ ਹੈ। ਜਿਹੜੇ ਭਰਾ ਉਹਦੇ ਨਾਲ ਬੈਠੇ ਨੇ ਨਾ ਧਰਨੇ ਤੇ, ਉਹਨਾਂ 'ਚ ਚਾਰ ਪੰਜ ਚੋਰਾਂ ਦੇ ਪਰਚੇ ਉਹਨਾਂ ਦੇ ਦਰਜ ਪਹਿਲਾਂ ਹੈਗੇ ਆ। ਉਹਨੂੰ ਮੈਂ ਕਿਹਾ ਪਹਿਲਾਂ ਆਹ ਤਾਂ ਚੈੱਕ ਕਰ ਲਿਆ ਕਰ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ ਤੇ ਜੇ ਵਿਕਾਸ ਦਾ ਕਾਰਜ ਵੀ ਕਰਨਾ ਪਿਆ ਉਹ ਵੀ ਕਰਦੇ ਹਾਂ। ਸਮਝ ਗਏ ਨਾ? ਵਿੱਚ ਜੇ ਕਰਨਾ ਪਿਆ ਉਹ ਵੀ ਕਰ ਦਿਆਂਗੇ, ਫਿਰ ਕਿਤੇ ਅੱਡ ਤੋਂ ਨਾ ਕਰਨਾ ਪਿਆ ਜੇ ਵਿਕਾਸ ਦਾ ਕਾਰਜ। ਠੀਕ ਹੈ, ਦੱਸ ਦਿਓ, ਤੁਹਾਡਾ ਮਿੱਤਰ ਆ, ਤੁਸੀਂ ਦੱਸ ਦੇਣਾ ਹੀ ਹੈ। ਸੋ ਹਲਕਾ ਘਨੌਰ ਦੇ ਵਿੱਚ ਜੇ ਕੋਈ ਗਲਤ ਕੰਮ ਕਰਦਾ, ਤੁਸੀਂ ਇੱਕ ਵਾਰੀ ਮੈਨੂੰ ਦੱਸ ਦਿਓ ਭਾਈ ਆਹ ਗਲਤ ਕੰਮ ਹੈ, ਉਹਦਾ ਮਸਲਾ ਨਾ ਹੱਲ ਹੋਇਆ ਫਿਰ ਜਨਤਾ ਦੀ ਕਚਹਿਰੀ ਦੇ ਵਿੱਚ ਆਪਾਂ ਹਾਜ਼ਰ ਹਾਂ। ਸੋ ਸਾਰੇ ਵੱਖ-ਵੱਖ ਪਿੰਡਾਂ ਤੋਂ ਸਾਡੇ ਤੁਸੀਂ ਸਰਪੰਚ, ਪੰਚ, ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ ਸਾਰੇ ਆਏ ਹੋ, ਵੱਧ ਤੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।